ਹਾਂਜੀ, ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਪੁਜੀ ਸਾਹਿਬ ਜੀ ਦੇ ਪੰਜ ਪਾਠਾਂ ਦੇ ਵਿੱਚ ਕਿੰਨੀ ਸ਼ਕਤੀ ਹੈ, ਕਿੰਨੀ ਤਾਕਤ ਹੈ ਤੇ ਇਹ ਪੰਜ ਪਾਠਾਂ ਦਾ ਜਾਪ ਕਿਸ ਵਿਧੀ ਦੇ ਨਾਲ ਕਰਨਾ ਹੈ, ਇਸ ਚੀਜ਼ ਦੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਤਿਹਾਸ ਦਾ ਪ੍ਰਮਾਣ ਲੈ ਲਈਏ। ਜਪੁਜੀ ਸਾਹਿਬ ਜੀ ਦਾ ਜਿਹੜਾ ਪਾਠ ਹੈ, ਇਹ ਇੰਨਾ ਜ਼ਰੂਰੀ ਤੇ ਇੰਨਾ ਸ਼ਕਤੀਸ਼ਾਲੀ ਪਾਠ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਪੰਜ ਭੂਤਕ ਸਰੀਰ ਸੰਕੋਚਿਆ, ਮਹਾਰਾਜ ਨੇ ਆਪਣਾ ਪੰਜ ਭੂਤਕ ਸਰੀਰ ਸੰਕੋਚਣ ਤੋਂ ਪਹਿਲਾਂ ਇੱਕ ਪਾਠ ਸ੍ਰੀ ਜਪੁਜੀ ਸਾਹਿਬ ਦਾ ਕੀਤਾ। ਜਦੋਂ ਧੰਨ ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕਰਨ ਤੋਂ ਪਹਿਲਾਂ ਇੱਕ ਪਾਠ ਸ੍ਰੀ ਜਪੁਜੀ ਸਾਹਿਬ ਦਾ ਕੀਤਾ। ਜਦੋਂ ਬਾਬਾ ਬੁੱਢਾ ਜੀ ਨੇ ਆਪਣਾ ਚੋਲਾ ਤਿਆਗਿਆ ਤੇ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਨਮੁਖ ਹੋ ਕੇ ਇੱਕ ਪਾਠ ਸ੍ਰੀ ਜਪੁਜੀ ਸਾਹਿਬ ਜੀ ਦਾ ਆਪ ਬੋਲ ਕੇ ਕੀਤਾ। ਭਾਈ ਸਾਹਿਬ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚੱਲ ਰਿਹਾ ਹੈ, ਜਪੁਜੀ ਸਾਹਿਬ ਦਾ ਪਾਠ ਚੱਲ ਰਿਹਾ ਹੈ। ਸਰੀਰ ਦੋ ਹਿੱਸਿਆਂ 'ਚ ਵੰਡਿਆ ਗਿਆ, ਪਰ ਜਪੁਜੀ ਸਾਹਿਬ ਦਾ ਪਾਠ ਹੈ ਜਿਹੜਾ ਦੋਨਾਂ ਹਿੱਸਿਆਂ ਵਿੱਚੋਂ ਆਵਾਜ਼ ਆਉਂਦੀ ਰਹੀ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰਿਆ ਗਿਆ। ਜਦੋਂ ਜ਼ਕਰੀਆ ਖਾਨ ਨੇ ਖੋਪਰ ਉਤਾਰਿਆ, 21 ਦਿਨ ਭਾਈ ਸਾਹਿਬ ਜੀ ਨੇ ਆਪਣਾ ਸਰੀਰ ਨਹੀਂ ਛੱਡਿਆ। ਉਹਨਾਂ ਨੇ ਬਚਨ ਕੀਤਾ ਸੀ ਕਿ ਮੈਂ ਤਾਰੂ ਸਿੰਘ ਇਹ ਵਾਅਦਾ ਕਰਦਾ ਕਿ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀਆਂ ਲਾ ਕੇ ਉਹਨੂੰ ਅੱਗੇ ਲਾ ਕੇ ਲੈ ਕੇ ਜਾਵਾਂਗਾ, ਓਨਾ ਚਿਰ ਮੈਂ ਸਰੀਰ ਨਹੀਂ ਤਿਆਗਣਾ। 21 ਦਿਨ ਭਾਈ ਸਾਹਿਬ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ ਰਹੇ, ਜਾਪ ਕਰਦੇ ਰਹੇ। ਜਦੋਂ 21ਵੇਂ ਦਿਨ ਜ਼ਕਰੀਆ ਖਾਨ ਚੜ੍ਹਾਈ ਕਰ ਗਿਆ, ਭਾਈ ਤਾਰੂ ਸਿੰਘ ਦੀ ਜੁੱਤੀ ਸਿਰ ਵਿੱਚ ਵੱਜੀ। ਜਦੋਂ ਉਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਸੀ ਤੇ ਭਾਈ ਸਾਹਿਬ ਨੇ ਜਪੁਜੀ ਸਾਹਿਬ ਦੇ ਪਾਠਾਂ ਦਾ ਭੋਗ ਪਾਉਣਾ ਸੀ ਤੇ ਲੱਛੀ ਰਾਮ ਨਾਂ ਦਾ ਇੱਕ ਗੁਰਸਿੱਖ ਕੋਲੇ ਬੈਠਾ ਸੀ, ਹੋਰ ਕਈ ਗੁਰਸਿੱਖ ਬੈਠੇ ਸੀ। ਉਹਨਾਂ ਨੂੰ ਕਿਹਾ ਕਿ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਕੇ ਲੈ ਕੇ ਆਓ। ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਕੇ ਭਾਈ ਸਾਹਿਬ ਨੇ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ, ਅਰਦਾਸ ਕਰਕੇ ਭੋਗ ਪਾਇਆ ਤੇ ਆਪਣਾ ਸਰੀਰ ਤਿਆਗਿਆ। ਹੁਣ ਗੱਲ ਕਰਦੇ ਹਾਂ ਆਪਾਂ ਕਿ ਇਹ ਜਿਹੜਾ ਜਪੁਜੀ ਸਾਹਿਬ ਹੈ, ਇਹਦੇ ਪੰਜ ਪਾਠ ਵਿਧੀ ਅਨੁਸਾਰ ਕੀਤੇ ਜਾਣ ਤੇ ਉਹਦਾ ਕੀ ਮਹਾਤਮ ਹੈ। ਇੱਕ ਕੋਈ ਬੀਬੀ ਕਿਸੇ ਮਹਾਂਪੁਰਖਾਂ ਕੋਲੇ ਗਈ, ਉਹਦੇ ਬੱਚੇ ਦਾ ਬਾਹਰ ਦਾ, ਕੈਨੇਡਾ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ, ਫਾਈਲ ਨਹੀਂ ਸੀ ਲੱਗ ਰਹੀ। ਮਹਾਂਪੁਰਸ਼ਾਂ ਨੇ ਆਖਿਆ ਕਿ ਭਾਈ, ਪੰਜ ਪਾਠ ਸ੍ਰੀ ਜਪੁਜੀ ਸਾਹਿਬ ਦੇ ਅੰਮ੍ਰਿਤ ਵੇਲੇ, ਵਿਧੀ ਵੀ ਦੱਸੀ ਉਹਨਾਂ ਨੇ ਵੀ ਇਸ ਵਿਧੀ ਦੇ ਨਾਲ ਤੁਸੀਂ ਕਰਨੇ ਨੇ।
ਤੇ ਇੱਕ ਹਫ਼ਤੇ ਬਾਅਦ ਜਿੰਨਾ ਚਿਰ ਫਾਈਲ ਨਹੀਂ ਲੱਗਦੀ, ਕੰਮ ਬਣਦਾ ਨਹੀਂ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਨੀ ਹੈ, ਫਿਰ ਫਿਰ ਉਸੇ ਤਰ੍ਹਾਂ ਜਾਪ ਕਰਦੇ ਰਹਿਣਾ। ਤੇ ਜਦੋਂ ਇੱਕ ਮਹੀਨਾ ਲੰਘ ਗਿਆ ਤੇ ਉਹ ਬੀਬੀ ਮਹਾਂਪੁਰਸ਼ਾਂ ਕੋਲੇ ਆਈ, ਕਹਿੰਦੀ, ਬਾਬਾ ਜੀ, ਤੁਸੀਂ ਸਾਨੂੰ ਜਾਪ ਦੱਸਿਆ ਸੀ, ਅਸੀਂ ਕੀਤਾ, ਪਰ ਸਾਡਾ ਕੰਮ ਤੇ ਬਣਿਆ ਨਹੀਂ। ਉਹ ਮਹਾਂਪੁਰਸ਼ ਕਹਿੰਦੇ, ਬੀਬਾ ਜੀ, ਪਹਿਲਾਂ ਇਹ ਦੱਸੋ ਵੀ ਤੁਸੀਂ ਜੋ ਜਾਪ ਦੱਸਿਆ ਸੀ ਉਹ ਕਰਦੇ ਰਹੇ? ਕਹਿੰਦੇ ਹਾਂ ਜੀ। ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰਦੇ ਰਹੇ? ਕਹਿੰਦੇ ਹਾਂ ਜੀ। ਕਹਿੰਦੇ ਇਹ ਦੱਸੋ ਵੀ ਉਹ ਜਾਪ ਕਿੱਦਾਂ ਕਰਦੇ ਸੀ? ਕਹਿੰਦੀ, ਬਸ ਬਾਬਾ ਜੀ, ਦੋ ਜਪਜੀ ਸਾਹਿਬ ਦੇ ਪਾਠ ਸਵੇਰੇ ਪ੍ਰਸ਼ਾਦਾ ਬਣਾਉਂਦਿਆਂ ਕਰ ਲਏ, ਇੱਕ ਦੁਪਹਿਰੇ ਕੰਮ ਕਰਦਿਆਂ ਤੁਰਦਿਆਂ ਫਿਰਦਿਆਂ ਕਰ ਲਿਆ, ਦੋ ਸ਼ਾਮੀ ਕਰ ਲਏ। ਮਹਾਂਪੁਰਸ਼ ਕਹਿੰਦੇ ਬਸ ਇੱਥੇ ਤੇ ਢਿੱਲ ਰਹਿ ਗਈ। ਤੁਰਦਿਆਂ ਫਿਰਦਿਆਂ ਕੰਮ ਕਰਦਿਆਂ ਤੁਸੀਂ ਵੈਸੇ ਕੋਈ ਬਾਣੀ ਦਾ ਜਾਪ ਕਰਨਾ ਆਪਣੀ ਖੁਸ਼ੀ ਦੇ ਲਈ ਕਰੀ ਜਾਓ, ਸਿਮਰਨ ਕਰ ਲਓ, ਪਰ ਜਦੋਂ ਕੋਈ ਕਾਰਜ ਸਿੱਧ ਕਰਨਾ ਉਹਦੇ ਲਈ ਤੁਹਾਨੂੰ ਜੋ ਵਿਧੀ ਵਿਧਾਨ ਦੱਸਿਆ ਉਸ ਵਿਧੀ ਵਿਧਾਨ ਦੇ ਨਾਲ ਸ਼ਰਧਾ ਭਾਵੁਕ ਹੋ ਕੇ ਤੁਸੀਂ ਇਕਾਗਰਤਾ ਬਣਾ ਕੇ ਅਡੋਲਤਾ ਰੱਖ ਕੇ ਜਾਪ ਕਰਨਾ। ਤੇ ਹੁਣ ਮੈਂ ਤੁਹਾਨੂੰ ਦੁਬਾਰਾ ਵਿਧੀ ਦੱਸ ਰਿਹਾ। ਮਹਾਂਪੁਰਸ਼ ਕਹਿੰਦੇ, ਬੀਬਾ ਜੀ, ਸਵੇਰੇ ਅੰਮ੍ਰਿਤ ਵੇਲੇ ਕੇਸ਼ੀ ਇਸ਼ਨਾਨ ਕਰਕੇ ਉੱਠ ਕੇ ਸੁੱਚੇ ਵਸਤਰ ਪਾ ਕੇ ਸਭ ਤੋਂ ਪਹਿਲਾਂ ਇੱਕ ਆਸਣ ਵਿਛਾਓ ਗੁਰੂ ਸਾਹਿਬ ਜੀ ਦੇ ਨਾਂ ਦਾ, ਵੀ ਇਹ ਆਸਣ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ। ਉਹਦੇ ਬਿਲਕੁਲ ਕੋਲੇ ਨੇੜੇ ਸਾਹਮਣੇ ਇੱਕ ਛੋਟਾ ਜਿਹਾ ਆਸਣ ਵਿਛਾ ਕੇ ਦੇਸੀ ਘਿਓ ਦੀ ਜੋਤ ਲਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਕਰਕੇ ਆਪ ਚੌਂਕੜਾ ਮਾਰ ਕੇ ਬੈਠੋ ਤੇ ਗੁਰੂ ਸਾਹਿਬ ਨੂੰ ਅੰਗ ਸੰਗ ਮੰਨੋ ਵੀ ਇਸ ਆਸਣ ਤੇ ਗੁਰੂ ਸਾਹਿਬ ਆਪ ਬਿਰਾਜ ਰਹੇ ਨੇ। ਤੇ ਫਿਰ ਤੁਸੀਂ ਜਪਜੀ ਸਾਹਿਬ ਦਾ ਇੱਕ ਪਾਠ, ਦੋ ਪਾਠ, ਤਿੰਨ ਪਾਠ, ਚਾਰ ਪਾਠ, ਪੰਜ ਪਾਠ, ਇਸ ਤਰ੍ਹਾਂ ਪੰਜ ਪਾਠ ਕਰਕੇ ਅਰਦਾਸ ਕਰੋ। ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰੋ। ਤੇ ਜਦੋਂ ਤੁਹਾਡਾ ਕੰਮ ਬਣ ਗਿਆ ਫਿਰ ਮੇਰੇ ਨਾਲ ਗੱਲ ਕਰਿਓ। ਕਿਉਂਕਿ ਭਾਈ ਗੋਂਦਾ ਜੀ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨਾਲ ਬਚਨ ਹੋਇਆ ਸੀ। ਜਦੋਂ ਭਾਈ ਗੋਂਦਾ ਜੀ ਨੇ ਆਖਿਆ ਸੀ ਕਿ ਮਹਾਰਾਜ ਜੀ, ਜਦੋਂ ਮੈਂ ਆਪਣੇ ਘਰੇ ਜਾਪ ਕਰਦਾ ਮੈਨੂੰ ਤੁਹਾਡੇ ਦਰਸ਼ਨ ਚਾਹੀਦੇ ਨੇ। ਮਹਾਰਾਜ ਕਹਿੰਦੇ, ਭਾਈ ਗੋਂਦਾ ਜੀ, ਤੁਸੀਂ ਇੱਕ ਆਸਣ ਲਾ ਲੈਣਾ ਸਾਡਾ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋਗੇ, ਧਿਆਨ ਨਾਲ ਜਦੋਂ ਆਸਣ ਵੱਲ ਝਾਤੀ ਮਾਰੋਗੇ ਤੇ ਅਸੀਂ ਤੁਹਾਨੂੰ ਉਸ ਆਸਣ ਤੇ ਵਿਰਾਜਮਾਨ ਹੋਏ ਦਰਸ਼ਨ ਦਿਆ ਕਰਾਂਗੇ। ਸੋ ਇਹ ਸਾਡਾ ਇਤਿਹਾਸ ਹੈ ਤੇ ਇਹ ਸਾਡੀ ਭਾਵਨਾ ਤੇ ਡਿਪੈਂਡ ਹੈ ਵੀ ਅਸੀਂ ਕਿੰਨੀ ਕੁ ਭਾਵਨਾ ਰੱਖਦੇ ਹਾਂ।
ਤੇ ਮਹਾਂਪੁਰਸ਼ਾਂ ਦਾ ਬਚਨ ਮੰਨ ਕੇ ਉਸ ਬੀਬੀ ਨੇ ਫਿਰ ਉਸ ਦਿਨ ਤੋਂ ਉਹ ਵਿਧੀ ਦੇ ਨਾਲ ਜਾਪ ਸ਼ੁਰੂ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਦਾ ਆਸਣ ਲਾ ਕੇ, ਉਹਦੇ ਬਿਲਕੁਲ ਸਾਹਮਣੇ ਛੋਟਾ ਜਿਹਾ ਆਪਣਾ ਆਸਣ ਲਾ ਕੇ, ਦੇਸੀ ਘਿਓ ਦੀ ਜੋਤ ਲਾ ਕੇ ਫਿਰ ਜਪੁਜੀ ਸਾਹਿਬ ਦੇ 5 ਪਾਠ ਪੂਰੀ ਸ਼ਰਧਾ ਨਾਲ, ਭਾਵਨਾ ਨਾਲ ਕਰਕੇ ਅਰਦਾਸ ਕਰਨੀ ਤੇ ਹਫ਼ਤੇ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਉਣੀ। ਮਹਾਂਪੁਰਸ਼ਾਂ ਨੇ ਤਾਂ ਕਿਹਾ ਸੀ ਵੀ 2 ਮਹੀਨਿਆਂ 'ਚ ਕੰਮ ਹੋ ਜਾਏਗਾ, ਪਰ 1 ਮਹੀਨੇ ਬਾਅਦ ਹੀ ਉਹਨਾਂ ਕੋਲੇ ਫੋਨ ਆ ਗਿਆ। ਬਾਬਾ ਜੀ ਕਹਿੰਦੇ ਤੇ ਗੱਲ ਹੀ ਬਣ ਗਈ, ਲੜਕੇ ਦੀ ਫਾਈਲ ਵੀ ਓਕੇ ਹੋ ਗਈ, ਵੀਜ਼ਾ ਵੀ ਲੱਗ ਗਿਆ ਤੇ ਹੁਣ ਲੜਕਾ ਕੈਨੇਡਾ ਪਹੁੰਚ ਗਿਆ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿੰਨੀ ਸ਼ਰਧਾ ਭਾਵਨਾ ਦੇ ਨਾਲ ਦੱਸੀ ਹੋਈ ਵਿਧੀ ਅਨੁਸਾਰ ਬਚਨ ਕਮਾਵਾਂਗੇ, ਜਾਪ ਕਰਾਂਗੇ ਤੇ ਸਾਡੇ ਕਾਰਜ ਆਪ ਸਿੱਧ ਹੋਣਗੇ। ਵੈਸੇ ਤਾਂ ਸਾਰੀ ਬਾਣੀ ਦੇ ਵਿੱਚ ਉਨੀ ਸ਼ਕਤੀ ਹੈ, ਪਰ ਜਪੁਜੀ ਸਾਹਿਬ ਦਾ ਜੋ ਮਹਾਤਮਾ ਹੈ ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸੋ ਵੱਧ ਚੜ੍ਹ ਕੇ ਹੁਣ ਜਿਨ੍ਹਾਂ ਨੇ ਇਹ ਮਹਾਤਮ ਸੁਣ ਲਿਆ, ਉਹ ਜਪੁਜੀ ਸਾਹਿਬ ਦੇ ਪਾਠਾਂ ਵੱਲ ਆਪਣੇ ਆਪ ਧਿਆਨ ਦੇਗਾ, ਉਹ ਜਪੁਜੀ ਸਾਹਿਬ ਦੇ ਜਾਪ ਜ਼ਰੂਰ ਸ਼ੁਰੂ ਕਰੇਗਾ। ਸੋ ਵੱਧ ਚੜ੍ਹ ਕੇ ਸ਼ਰਧਾ ਨਾਲ ਜਾਪ ਕਰੀਏ ਤਾਂ ਕਿ ਸਤਿਗੁਰ ਸਾਡੇ ਕਾਰਜ ਸਵਾਰੇ, ਕਿਉਂਕਿ ਗੁਰੂ ਸਾਡੇ ਕਾਰਜ ਸਵਾਰਦਾ ਹੈ। ਜਦੋਂ ਅਸੀਂ ਭਾਵਨਾ ਰੱਖ ਕੇ ਜਾਪ ਕਰਦੇ ਹਾਂ ਨਾ, ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ ਕਿ ਅੰਗ ਸੰਗ ਹੋ ਕੇ ਸਿਰ ਤੇ ਹੱਥ ਰੱਖ ਕੇ ਅੱਗੇ ਹੋ ਕੇ ਸਾਡੇ ਕਾਰਜ ਸਵਾਰਦੇ ਨੇ। ਸੋ ਗੁਰੂ ਚਰਨਾਂ ਤੇ ਭਰੋਸਾ ਰੱਖ ਕੇ ਬਾਣੀ ਤੇ ਭਰੋਸਾ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।